ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਚੈਨਲ Preet Mann ਵਲੌਗਸ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦਿਨ ਹੈਗਾ ਐਤਵਾਰ, ਤਰੀਕ ਮੈਨੂੰ ਭੁੱਲ ਗਈ, ਮੈਂ ਫੋਨ ਤੋਂ ਦੇਖ ਲਾਂ।
5 ਤਰੀਕ।
5 ਅਕਤੂਬਰ ਤੇ ਸਾਲ 2025 ਤੇ ਐਤਵਾਰ ਦਾ ਦਿਨ ਹੈ ਤੇ ਆਪਾਂ ਚੱਲੇ ਹਾਂ ਚਿੰਤਪੁਰਨੀ ਤੇ ਖੜੇ ਹਾਂ ਆਪਾਂ ਮੰਗੋਵਾਲ। ਆਹ ਜਿਹੜਾ ਸਟੇਸ਼ਨ ਹੈ ਇਹ ਮੰਗੋਵਾਲ ਹੈ ਤੇ ਇਹ ਪੰਜਾਬ ਦਾ ਮਤਲਬ ਅਖੀਰਲਾ ਪਿੰਡ ਹੈ, ਇਸ ਤੋਂ ਬਾਅਦ ਹਿਮਾਚਲ ਸਟਾਰਟ ਹੋ ਜਾਣਾ ਹੈ। ਤੇ ਆਪਾਂ ਚਿੰਤਪੁਰਨੀ ਚੱਲੇ ਹਾਂ ਤੇ ਨਾਲ ਇੱਧਰ ਜਵਾਕ ਚੱਲੇ ਆਪਣੇ, ਉਧਰ ਦੇਖੋ ਵੇਟ ਹੋ ਰਹੀ ਆ ਵੀ ਕਹਿੰਦਾ ਜਦੋਂ ਚਾਹ ਕਦੋਂ ਬਣ ਕੇ ਆਊਗੀ। ਤੇ
ਚਾਹ ਹਜੇ ਬਣੀ ਜਾਂਦੀ ਹੈ ਕਿਉਂਕਿ ਹਵਾ ਬਹੁਤ ਤੇਜ਼ ਹੈ।
ਬ੍ਰੇਕਫਾਸਟ ਕਰਨਾ ਹੈ।
ਤੇ ਆਪਾਂ ਨਾ ਚੱਲਣਾ ਤਾਂ ਸੀਗਾ ਅੱਜ ਸਦੇਹਾਂ, ਉੱਠ ਵੀ ਖੜੇ ਸੀਗੇ ਸਾਰੇ ਜਣੇ। ਇਹ ਛੋਟਾ ਵੀਰਾ ਮੇਰਾ ਹੈਪੀ, ਤੇ ਅਸੀਂ ਸਦੇਹਾਂ ਉੱਠੇ ਸੀਗੇ ਵੀ ਚਲੋ ਚੱਲਾਂਗੇ ਟਾਈਮ ਸਿਰ, ਪਰ ਬਾਰਿਸ਼ ਨੇ ਸਾਡੀ ਪੇਸ਼ ਨਹੀਂ ਜਾਣ ਦਿੱਤੀ। ਅਸੀਂ 2:30 ਵਜੇ ਦੇ ਉੱਠੇ ਆਂ, ਪਰ ਘਰੋਂ ਆਪਾਂ 6:30 ਚੱਲੇ ਆਂ। ਹੁਣ ਆਪਾਂ ਇੱਥੋਂ ਚਾਹ ਪਾਣੀ ਪੀਂਦੇ ਆਂ ਆਪਦਾ ਤੇ ਫਿਰ ਆਪਾਂ ਚਿੰਤਪੁਰਨੀ ਜਾ ਕੇ ਤੁਹਾਨੂੰ ਉੱਥੋਂ ਦਾ ਜਿਹੜਾ ਮੇਲਾ ਹੈ ਚਿੰਤਪੁਰਨੀ ਹਨਾ, ਦਰਸ਼ਨ ਕਰਾਉਣੇ ਆ ਮਹਾਮਾਈ ਦੇ। ਠੀਕ ਹੈ ਜੀ। ਜ਼ਿਆਦਾ ਹਵਾ ਹੋਣ ਕਰਕੇ ਜਿਹੜੀ ਚਾਹ ਉਹ ਇੱਥੇ ਨਹੀਂ ਬਣ ਪਾਈ ਤੇ ਫਿਰ ਇੱਥੋਂ ਚੱਕ ਲਈ ਚਾਹ ਆਪਾਂ। ਤੇ ਬਾਈ ਕਹਿੰਦੇ ਵੀ ਇੱਧਰ ਆ ਜਾਓ, ਕਹਿੰਦੇ ਵੀ ਇਹ ਕਹਿੰਦੇ ਵੀ ਇੱਥੇ ਅੰਦਰ ਆ ਕੇ ਬਣਾ ਲਓ ਚਾਹ। ਤੇ ਹਵਾ ਜ਼ਿਆਦਾ ਸੀਗੀ, ਗੈਸ ਨੇ ਕੰਮ ਨਹੀਂ ਕੀਤਾ। ਇੱਥੇ ਰੱਖ ਲਓ। ਇੱਥੇ ਰੱਖ ਲਓ। Thank you ਜੀ। ਆਹ ਠੀਕ ਆ ਕੰਮ ਹਨਾ, ਸਹੀ ਹੈ ਜੀ, ਸਹੀ ਹੈ, ਧੰਨਵਾਦ। ਤੇ ਇੱਥੇ ਆਲਣੇ ਵੀ ਟੰਗੇ ਹੋਏ ਆ, ਅੰਗੀਠੀਆਂ ਵੀ ਮਿਲਦੀਆਂ ਇਹਨਾਂ ਕੋਲੋਂ ਤੇ ਵਧੀਆ ਗੱਲਬਾਤ ਆ, ਸੋਹਣਾ ਮਾਹੌਲ ਆ ਇੱਥੇ। ਆ ਜਾ ਫਿਰ ਉਹਨੂੰ ਆ ਲੈਣ ਦੇ। ਹਵਾ ਬਹੁਤ ਹੈ, ਧਿਆਨ ਨਾਲ। ਆ ਜਾ ਵੀ ਜਵਾਨਾ।
ਚੱਲ ਬਈ ਬੱਲੇ ਸੇ ਨਾ ਬਣੇ ਆਏ ਜਾ।
ਆਈ ਆ ਜਾ, ਕੋਈ ਨਹੀਂ, ਆਈ ਮਾਰ ਛਾਲ, ਆ ਜਾ। ਏ ਅੱਛਾ ਲੈ, ਲੜ ਪੂਰਾ ਆਉਂਦਾ ਇਹਦਾ ਹੈ?
ਹਾਂਜੀ।
ਬੰਨਿਆ ਪਹਿਲਾਂ?
ਪਹਿਲਾਂ ਇਹ ਤਾਂ ਨਹੀਂ ਬੰਨਿਆ ਹੋਣਾ।
ਇੱਕ ਦੋ ਵਾਰ ਬੰਨਿਆ ਬਸ।
ਉਹ ਵੱਡਾ ਲੱਗਦਾ ਸੀ ਨਾ।
ਹਾਂ, ਮੈਂ ਤਾਂ ਹੀ ਲੱਗਿਆ।
ਆ ਜਾਓ।
ਦਾੜੂ ਲੱਗਦਾ ਘਟੂਗਾ ਤੇ ਲਾ ਦਈਏ ਫਿਰ।
ਨਾ ਘਟ ਗਿਆ।
ਹੈਂ
ਸਿੰਗਲ ਜੀ ਭਾਗੀ ਬੰਨ ਲਿਆ ਕਰਨਾ ਹਨਾ, ਮੈਂ ਤਾਂ ਕਹਿੰਦਾ ਲੋੜ ਹੀ ਨਹੀਂ ਡਬਲ ਕਰਨੀ ਹਨਾ।
ਹੋਰ
ਵਧੀਆ, ਨਾਲੇ ਹਲਕੀ ਦੀ ਹਲਕੀ ਦਿੰਦੀ ਹਨਾ,
ਵਧੀਆ ਵਧੀਆ, ਨਾਲੇ ਇਹਨਾਂ ਨੂੰ ਭਾਰ ਨਹੀਂ ਲੱਗੂਗਾ ਨਾ।
ਨਾਲੇ ਭਾਰ ਨਹੀਂ ਲੱਗਦਾ। ਇਹਨੂੰ ਫੜ ਕੇ ਰੱਖੀਏ, ਹਿਲਦਾ ਜੇ ਸਾਡੇ ਮੋਬਾਈਲ 'ਚ।
ਹੁਣ ਬਹਿਣ ਦੀ ਵਾਰੀ ਤੇਰੀ ਆ, ਹੁਣ ਬੈਠੀ ਤੇਰੇ ਪਤਾ ਲੱਗੂ ਕਿੰਨੀ ਠੰਡ ਲੱਗਦੀ ਹੈ।
ਨਹੀਂ ਉੱਥੇ ਬੈਠਾ ਸੀਗਾ ਵੀ ਉਹ ਭਾਈ ਉਹ ਡੇਗਦੀ ਸੀਗੀ, ਆਹ ਹਵਾ ਨਾਲ ਉੱਡਦੀ
ਉੜਦੀ ਸੀ, ਉੜਦੀ
ਹੋਰ ਹਾਂਜੀ।
ਸੀਗੀ। ਅੱਛਾ,
ਆ ਸਾਰਾ ਮਟੀਰੀਅਲ ਚੱਕ ਕੇ ਇੱਥੇ ਹੁਣ ਤਾਂ ਉੱਥੇ ਹੀ ਬੈਠਣਾ ਇਹਨੇ।
ਇਹਨਾਂ ਦੇ ਨਾ ਉਹ ਹੈ ਨਾ ਵਾਲ ਰੱਖੇ ਹੋਏ ਇਹਨਾਂ ਨੇ, ਉਹ ਤੇਰੀ ਨੂੰ ਗਿਆ ਸੀ ਸਾਰਾ ਕੁਝ।
ਸਾਰਾ ਕੁਝ ਬਾਹਰ ਰੱਖੇ
ਇਹਨਾਂ ਨੂੰ
ਗਈਆਂ ਸੀ ਰੋਟੀਆਂ।
ਤੇ ਇਹਨਾਂ ਨੂੰ ਪਰਨੇ ਵੱਡੇ ਲਿਆ ਕੇ ਦੇ, ਆਹ ਥੋੜੇ ਜਿਹੇ ਵੱਡੇ ਲਿਆ ਕੇ ਦੇ।
ਪਰਨੀ
ਹਾਂ ਸੈੱਟ ਆ ਕੰਮ ਬਈ,
ਹਾਂਜੀ।
ਬਣ ਗਈ ਗੱਲ,
ਹਾਂਜੀ।
ਠੀਕ ਆ ਵੀ।
ਅਬ ਤਾਂ ਜਾ ਕੇ ਪਵਾਣਾ ਖੜ ਜਾ ਬਾਹਰ ਚੱਕ ਕੇ ਜਿਵੇਂ ਬਾਹਰ
ਚਾਹ ਗਲਾਸਾਂ 'ਚ ਪੈ ਗਈ ਹੈ ਬਣ ਕੇ, ਤੇ ਹੁਣ ਰੋਟੀਆਂ ਖੋਲੀਆਂ ਜਾ ਰਹੀਆਂ ਤੇ
ਸਰਵ ਹੋ ਰਿਹਾ ਸਮਾਨ, ਚਟਨੀ, ਚੱਲ ਕੋਈ ਨਹੀਂ,
ਚਟਨੀ ਹੈ, ਹੋਰ ਕੀ ਕੀ ਚੀਜ਼ ਹੈ?
ਅੰਬ ਦਾ ਅਚਾਰ।
ਹੈਂ
ਮਿੱਠਾ ਨਿੰਬੂ, ਅੰਬ ਦਾ ਅਚਾਰ, ਮੱਖਣ, ਚਿਪੜਾ ਦੀ ਚਟਨੀ।
ਅੱਛਾ ਮੱਖਣ, ਪੂਰੀ ਘੈਂਟ ਗੱਲਬਾਤ ਆ ਜਾਣੀ ਕਿ।
ਚਾਹ।
ਚਾਹ ਜਿਹੜਾ ਤੁਸੀਂ ਬੋਲਿਆ ਸਾਰਾ ਕੁਝ ਹੈਗਾ, ਮੈਂ ਚੈੱਕ ਕਰ ਲਾਂ।
ਚਲੋ।
ਠੀਕ ਹੈ ਬਈ, ਓਕੇ ਹੈਗਾ।
ਓਕੇ ਡਨ,
ਚਲੋ ਫਿਰ ਚਿੰਬੜ ਜਾਓ।
ਚਲੋ।
ਕੀ ਦੇਵਾਂ? ਅੰਬ ਦਾ ਅਚਾਰ ਦੇ ਦਾਂ ਕਿ ਚਟਨੀ?
ਲੰਗਰ ਛਕਣ ਤੋਂ ਬਾਅਦ, ਚਾਹ ਪੀਣ ਤੋਂ ਬਾਅਦ ਭਾਂਡਿਆਂ ਦੀ ਸੇਵਾ ਹੋ ਰਹੀ ਹੈ ਬੀਬੀਆਂ ਵੱਲੋਂ। ਇੱਕ ਬੀਬੀ ਆਹ ਲੱਗੀ ਪਈ ਆ ਭਾਂਡੇ ਮਾਂਜਣ, ਤੇ ਕਾਹ ਲੱਗੀ ਪਈ ਆ ਦੇਸੀ ਸਟਾਈਲ ਪੁਰਾਣਾ, ਜਿਵੇਂ ਮਿੱਟੀ ਨਾਲ ਭਾਂਡੇ ਮਾਂਜਦੇ ਸੀਗੇ। ਤੇ ਇੱਥੇ ਹੈਗਾ ਜਮਾਂ ਕੁਦਰਤੀ ਮਾਹੌਲ, ਸੋਹਣੀ ਗੱਲਬਾਤ ਹੈ। ਖੁੱਲੀ ਆ ਪੁੱਤ ਗੱਡੀ, ਮੈਨੂੰ ਲੱਗਦਾ ਖੁੱਲੀ ਆ।
ਖੋਲ ਲਿਆ ਦਾ ਕੱਖ ਜੀ।
ਸਮਾਂ ਹੈਗਾ ਲਗਭਗ 11:15 ਵਜੇ ਦਾ, ਦੁਪਹਿਰ ਦਾ, ਤੇ ਚਿੰਤਪੁਰਨੀ ਇੱਥੋਂ ਰਹਿ ਗਿਆ 30 ਕਿਲੋਮੀਟਰ ਦੂਰ ਰਹਿ ਗਿਆ। ਤੇ ਹੁਣ ਭਾਂਡੇ ਟਿੰਡੇ ਸਾਰੇ ਆਪਾਂ ਸਾਂਭਦੇ ਆਂ ਤੇ ਆਪਾਂ ਫਿਰ ਚਿੰਤਪੁਰਨੀ ਚੱਲਦੇ ਆਂ। ਠੀਕ ਆ ਵੀ, ਓਕੇ ਆ? ਓਕੇ ਆ ਵੀ ਸਾਰੇ?
ਹਾਂਜੀ।
ਅਤੇ ਸਿਲੰਡਰ।
ਜੈਕਾਰਾ ਮਾਂ ਚਿੰਤਪੁਰਨੀ ਮਈਆ ਦਾ।
ਬੋਲ ਸੱਚੇ ਦਰਬਾਰ
ਬੋਲ ਸੱਚੇ ਦਰਬਾਰ ਦੀ
ਦਰਬਾਰ ਕੀ
ਕੀ ਜੈ।
ਜੈ।
ਜੈ, ਮਾਂ ਦੇ ਪਿਆਰ ਦੀ ਜੈ।
ਜੈ।
ਚਿੰਤਪੁਰਨੀ ਪਹੁੰਚ ਗਏ।
ਆਪਾਂ ਆ ਗਏ ਚਿੰਤਪੁਰਨੀ ਪਾਰਕਿੰਗ ਦੇ ਵਿੱਚ ਤੇ ਟਿਕਟ ਲੈਣ ਲੱਗੇ ਆ।
150 ਰੁਪਏ।
150 ਰੁਪਏ ਦੀ ਪਾਰਕਿੰਗ ਫੀਸ ਹੈ। ਆ ਗਿਆ ਫੜ ਲਾ ਆਪਣੇ ਹੱਥ 'ਚ। ਤੇ ਹੁਣ ਆਪਾਂ ਜਗ੍ਹਾ ਜੀ ਵੇਖ ਕੇ ਗੱਡੀ ਲਾਉਣੀ ਆ ਕਿਤੇ।
ਉਹ ਵੈਸੇ ਸੇਫ ਬਹੁਤ ਹੈ, ਵਧੀਆ।
ਸੇਫ ਹੈ, ਵਧੀਆ ਇੰਤਜ਼ਾਮ ਹੈ ਇਹ ਸਾਰਾ।
ਤੇ ਅੰਦਰ ਗੱਡੀ ਊਂ ਵੀ ਠੰਡੀ।
ਠੰਡੀ ਰਹੂਗੀ।
ਹੋਰ ਅੰਦਰ ਪਹਿਲਾਂ
ਹਾਂ, ਧੁੱਪ ਨਹੀਂ ਲੱਗਦੀ ਗੱਡੀ ਨੂੰ।
ਨਹੀਂ, ਪਹਿਲਾਂ ਇਹ ਓਪਨ ਚ ਹੁੰਦਾ ਸੀ।
ਪਹਿਲਾਂ ਓਪਨ ਸੀ।
ਹਨਾ?
ਹੂੰ।
ਭੂਤ ਬੰਗਲਾ ਇਹ ਵੀ ਬਣਿਆ ਹੋਇਆ ਉੱਥੇ, ਉਹ ਸੀ।
ਹੋਰਸ ਵਾਲਾ ਉਹ ਫੁੱਲ ਵਾਲਾ ਵੀ ਬਣਿਆ ਹੋਇਆ। ਟਰਾਈ ਕਰਨਾ ਇੱਧਰ।
ਚੱਲ ਚੱਲ।
ਨਾ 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 ਭਰਾਵਾ, ਨਾ ਭਰਾਵਾ।
ਲਓ ਜੀ, ਬੋਲੋ ਵਧੀਆ।
ਗੱਡੀ ਖੜਾਤੀ ਆਪਾਂ ਪਾਰਕਿੰਗ 'ਚ। ਚਲੋ ਵੀ ਫਿਰ ਹੁਣ ਬੋਲੋ ਜੈ ਮਾਤਾ ਦੀ।
ਜੈ
ਜੈ ਮਾਤਾ
ਜੈ ਮਾਤਾ ਦੀ।
ਮਾਤਾ ਦੀ।
ਦੀ।
ਆਪਾਂ ਹੁਣ ਚਿੰਤਪੁਰਨੀ ਦੇ ਬਾਜ਼ਾਰ 'ਚ ਆ ਗਏ ਹਾਂ। ਗੱਡੀ ਆਪਾਂ ਉਧਰ ਪਾਰਕ ਕਰਤੀ ਹੈ ਤੇ ਰੌਣਕਾਂ ਤੁਸੀਂ ਦੇਖ ਸਕਦੇ ਹੋ ਕਿੰਨੀਆਂ ਹੈ। ਐਤਵਾਰ ਦਾ ਦਿਨ ਹੈ ਤੇ ਐਤਵਾਰ ਇੱਥੇ ਰੌਣਕਾਂ ਬਹੁਤ ਹੁੰਦੀਆਂ ਆ। ਜਿਵੇਂ ਦੇਖੋ ਸਾਰੇ ਹੋਟਲ ਹੈ ਇੱਥੇ, ਇੱਧਰ ਵੀ ਨਜ਼ਰ ਮਾਰੀਏ ਤੇ ਇੱਧਰ ਵੀ ਨਜ਼ਰ ਮਾਰੀਏ, ਦੋਨੇ ਪਾਸੇ ਹੋਟਲ ਹੈ। ਰੌਣਕਾਂ ਬਹੁਤ ਲੱਗੀਆਂ ਤੇ ਕਾਰ ਅੰਦਰ ਆਉਣ ਦੀ ਮਨਾਹੀ ਹੈ। ਕਾਰ ਇੱਧਰ ਸਾਹਮਣੇ ਪਾਰਕਿੰਗ 'ਚ ਹੀ ਪਾਰਕ ਕਰਨੀ ਪੈਂਦੀ ਹੈ। ਤੇ ਜੇ ਆਪਾਂ ਇੱਥੇ ਕੋਈ ਹੋਟਲ ਲਿਆ ਹੈ ਤਾਂ ਇੱਥੇ ਆਪਾਂ ਹੋਟਲ ਦੀ ਪਾਰਕਿੰਗ 'ਚ ਕਾਰ ਪਾਰਕ ਕਰ ਸਕਦੇ ਹਾਂ, ਨਹੀਂ ਤਾਂ ਆਪਾਂ ਨੂੰ ਉਹ ਪਾਰਕਿੰਗ 'ਚ ਹੀ ਕਾਰ ਪਾਰਕ ਕਰਨੀ ਪੈਂਦੀ ਆ ਆਪਦੀ। ਤੇ 150 ਰੁਪਇਆ ਲੈਂਦੇ ਆ ਉਹ ਇੱਕ ਇੱਕ ਗੱਡੀ ਦਾ ਪਾਰਕ ਕਰਨ ਦਾ। ਇਹ ਰੌਣਕਾਂ ਸਾਰੀਆਂ ਚਿੰਤਪੁਰਨੀ ਮਾਤਾ ਦੇ ਮੰਦਿਰ ਦੇ ਬਾਜ਼ਾਰ ਦੀਆਂ। ਹਾਂ ਵੀ ਸੋਹਣਿਓ, ਕਿਵੇਂ ਐ?
ਵਧੀਆ।
ਗੁੱਡ ਹੈ?
ਮਾਤਾ ਦੀ।
ਜੈ ਮਾਤਾ ਦੀ।
ਜੈ।
ਉਧਰ ਵੀ ਭਾਜੀ, ਇੱਧਰ ਵੀ ਲਾਈਨ ਲੱਗੀ?
ਇੱਧਰ ਲਾਈਨ ਲੱਗੀ, ਇੱਧਰ ਵੀ ਲਾਈਨ ਲੱਗੀ, ਦੋਨੋਂ ਇੱਕ ਜਗ੍ਹਾ ਬਹਿਣਾ ਕੋਈ 1.5-2 ਘੰਟੇ ਲੱਗਣੇ ਜਾਣ ਨੂੰ।
ਅੱਛਾ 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 ਜੀ,
1.5-2 ਘੰਟੇ ਲੱਗਣੇ ਜਾਣ ਨੂੰ।
ਠੀਕ ਹੈ ਜੀ। ਤੇ ਆਪਾਂ ਲਾਈਨ 'ਚ ਆ ਗਏ ਆ ਤੇ ਲਾਈਨ ਕਾਫੀ ਲੰਬੀ ਹੈ। ਚਿੰਤਪੁਰਨੀ ਮਾਤਾ ਦੇ ਮੰਦਿਰ ਨੂੰ ਆਪਾਂ ਮੱਥਾ ਟੇਕਣਾ ਉੱਥੇ ਜਾ ਕੇ, ਤੇ ਲਾਈਨ ਕਾਫੀ ਲੰਬੀ ਹੈ। ਟਾਈਮ
ਫਿਰ ਆਪਾਂ ਫੇਰ ਜਾਣਾ ਪਊ। ਮੈਂ ਕਹਿੰਦਾ ਇੱਥੇ ਉੱਧਰ ਦੇ ਉਤਰੇ ਆਵਾਂਗੇ, ਇੱਥੇ ਲਾਵਾਂਗੇ।
ਦੇਖੋ ਕਿੰਨਾ ਲੱਗਦਾ।
ਜੇ ਆਪਾਂ ਅੰਦਰ
ਰਹਿ ਸਲਾਹਾਂ ਹੋ ਰਹੀਆਂ ਵੀ ਕਿੱਧਰ ਦੀ ਜਾਈਏ, ਇੱਧਰ ਦੀ ਜਾਈਏ ਕਿ ਇੱਧਰ ਦੀ ਜਾਈਏ।
ਤੇ ਇੱਥੇ ਲਾ ਜਾਂਦੇ ਆ।
ਇੱਧਰ ਦੀ ਜਾ ਰਹੇ ਆ, ਇੱਥੇ ਲਾ ਦਿੰਦੇ ਆ ਫਿਰ।
ਆਪਾਂ ਪਿੱਛੇ ਜਿਹੜੀ ਲਾਈਨ ਸੀਗੀ ਉਹ ਛੱਡ ਦਿੱਤੀ ਹੈ ਨਾ, ਕਿਉਂਕਿ ਉੱਥੇ ਜ਼ਿਆਦਾ ਟਾਈਮ ਲੱਗ ਰਿਹਾ ਸੀਗਾ। ਤੇ ਇੱਧਰ 2 ਨੰਬਰ ਗੇਟ, ਇਹਨੂੰ 2 ਨੰਬਰ ਗੇਟ ਕਹਿੰਦੇ। ਆਪਾਂ ਇਸ ਜਗ੍ਹਾ ਤੇ ਆ ਚੁੱਕੇ ਹਾਂ ਤੇ ਇੱਥੇ ਆ ਕੇ ਆਪਾਂ ਲਾਈਨ ਦੇ ਵਿੱਚ ਲੱਗ ਗਏ, ਕਿਉਂਕਿ ਇਹ ਲਾਈਨ ਅਸੀਂ ਦੇਖੀ ਵੀ ਹੈ, ਵੀ ਕਹਿ ਵੀ ਰਹੇ ਸੀਗੇ ਕਿ ਇਹ ਲਾਈਨ ਹੈ ਜਿਹੜੀ ਮਤਲਬ ਉਹ ਛੇਤੀ ਤੁਰ ਰਹੀ ਹੈ ਦੂਜੀ ਲਾਈਨ ਦੇ ਮੁਕਾਬਲੇ। ਜੈਕਾਰਾ ਮਾਂ ਚਿੰਤਪੁਰਨੀ ਮਹਾਮਾਈ ਜੀ ਦਾ। ਹੇ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ, ਤੁਹਾਡੀ ਸਦਾ ਹੀ ਜੈ। 84 84 ਘੰਟਿਆਂ ਵਾਲੀ ਮਾਤਾ, ਤੁਹਾਡੀ ਸਦਾ ਹੀ ਜੈ। ਜੈਕਾਰਾ ਮਾਂ ਚਿੰਤਪੁਰਨੀ ਮਹਾਮਾਈ ਜੀ ਦਾ। ਦਰਬਾਰ ਕੀ ਜੈ। ਇੱਥੇ ਸਾਰੀਆਂ ਦੁਕਾਨਾਂ ਹੈ ਜਿੱਥੋਂ ਪ੍ਰਸ਼ਾਦ ਮਿਲਦਾ ਹੈ, ਚੁੰਨੀਆਂ ਮਿਲਦੀਆਂ, ਨਾਰੀਅਲ ਮਿਲਦੇ ਆ। ਤੇ ਹੁਣ ਆ ਜਿਹੜੀ ਲਾਈਨ ਹੈ ਇਹ ਥੋੜ੍ਹੀਆਂ ਥੋੜ੍ਹੀਆਂ ਪੌੜੀਆਂ ਵਾਲੀ ਸਟਾਰਟ ਹੋ ਗਈ ਹੈ ਤੇ ਉੱਪਰ ਹੈਗਾ ਸ਼ੈੱਡ,
ਛਾਂ ਵੀ ਹੈ।
ਛਾਂ ਵੀ ਹੈ। ਪਿੱਛੇ ਥੋੜ੍ਹੀ ਧੁੱਪ ਸੀਗੀ ਪਰ ਇੱਥੇ ਛਾਂ ਵੀ ਹੈ। ਪਰ ਜੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਹੁਣ ਅਕਤੂਬਰ ਦੇ ਮਹੀਨੇ ਹੋਣ ਕਰਕੇ ਵਧੀਆ ਹੋ ਗਿਆ ਇੱਥੇ, ਮਤਲਬ ਧੁੱਪੇ ਵੀ ਏਡੀ ਗੱਲ ਨਹੀਂ ਸੀਗੀ, ਧੁੱਪ ਨਹੀਂ ਲੱਗਦੀ ਸੀਗੀ। ਤੇ ਲਾਈਨ ਆ ਦੇਖੋ ਇਦਾਂ ਬਹੁਤ ਕਾਫੀ ਲੰਬੀ ਲਾਈਨ ਹੈ ਇਹ। हाँ जी सर, जय माता दी।
जय माता दी।
तो आपको पंजाबी तो समझ नहीं आती होगी, है ना? हिंदी में बात करूं?
हिंदी में बात कर सकते हैं।
ठीक है जी। तो आपकी कौन सी स्टेट है?
We are originated from UP, then residence in Delhi, we are now living in Chandigarh.
ठीक है जी। तो आप थोड़ा हिंदी में बताएंगे कि आपने जो सभी ने, हम देखते रहे हैं, देखे पीछे से भी देख रहे हैं कि आप जो सभी लोग हैं आपने पीले कपड़े पहने हुए हैं, तो
पीले कपड़े एक तो दर्शन के लिए होते हैं, एक जात लगाने के लिए होते हैं माता रानी की।
ठीक है जी।
माता रानी की जात होती है, जैसे स्कूल में यूनिफॉर्म होती है, इस तरह से यहाँ उड़ाते हैं यूनिफॉर्म में डिसिप्लिन।
ठीक है जी।
जाति जाते हैं, एक वो डिसिप्लिन में रहते हैं कि इस तरह से हम कपड़े पहनते हैं तो इससे पहचान होती है कि जात लगाने के लिए आए हैं।
Very good.
इसलिए हमें कपड़ों के लिए ये डेडिकेटेड होता है।
ठीक है, और महामाई को पता चल जाता है कि सभी भक्त आ गए हैं।
सभी भक्त आ गए हैं। महामाई तो बुलाते तभी आते हैं, महामाई के बिना इच्छा कोई नहीं आता है।
सही है जी, उनके बुलावे के बिना यहाँ पर कोई भी नहीं आता।
कोई नहीं आता है।
ठीक है जी, thank you जी, अच्छा लगा आपसे बात करके जी।
ਪਕੌੜੇ ਖਾਓ, ਸਮੋਸੇ, ਬੇਸਨ ਦੀ ਬਰਫੀ।
ਬੇਸਨ ਦੀ ਪਿੰਨੀਆਂ।
ਪਿੰਨੀ ਹੈ, ਭਟੂਰੇ। ਭਟੂਰੇ ਕਵਾਂਗੇ ਕਿ ਪੂਰੀ ਕਵਾਂਗੇ ਇਹਨੂੰ? ਭਟੂਰਾ।
ਇਹ ਲਾਈਨਾਂ ਇੱਥੇ ਆ ਕੇ ਇਕੱਠੀਆਂ ਹੋ ਗਈਆਂ। ਉਹ ਆਹ ਜਿਹੜੀ ਲਾਈਨ ਇੱਧਰ 1 ਨੰਬਰ ਗੇਟ ਵੱਲੋਂ ਆ ਰਹੀ ਸੀਗੀ,
ਜਿਹੜੀ ਅਸੀਂ ਛੱਡ ਕੇ ਇੱਧਰ ਲੱਗ ਗਏ।
ਜਿਹੜੀ ਆਪਾਂ ਛੱਡ ਕੇ ਇੱਧਰ ਲੱਗ ਗਏ ਸੀਗੇ, ਉਹ ਇਹ ਲਾਈਨ ਹੈ। ਤੇ ਆਪਾਂ 2 ਨੰਬਰ ਗੇਟ ਤੇ ਜਿਹੜੀ ਲਾਈਨ ਸੀਗੀ ਉਹਦੇ 'ਚ ਆਪਾਂ ਆ ਗਏ ਤੇ ਲਾਈਨਾਂ ਇੱਥੇ ਆ ਕੇ ਇਕੱਠੀਆਂ ਹੋ ਗਈਆਂ ਇਹ।
बम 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 लहरी में भजो राम शंकर के नाम ने, घर दशरथ का बालक जन्मे रामचंद्र से अवतारी ने। उसी राम ने मिलिया छोटा संग मलवै सीता नारी, वही जामद वन में पाई झोपड़ी कोई दई हर न पाई। वह टक टक बाण चले लक्ष्मण के, धनुष बाण श्री रामचंद्र के। उसी राम ने रावण मारे, रावण।
ਜੈ ਮਾਤਾ ਦੀ, ਜੈ ਮਾਤਾ ਦੀ।
ਖੁੱਲੇ ਦਰਸ਼ਨ, ਉਹ ਭਰ ਲੋ ਝੋਲੀਆਂ, ਮੈਂ ਤਾਂ ਭਰ ਲਈ, ਤੁਸੀਂ ਵੀ ਭਰ ਲਓ। ਜੈ ਮਾਤਾ ਦੀ। ਸਾਰੇ ਹੀ ਬੋਲੋ, ਰਲ ਮਿਲ ਬੋਲੋ, ਪ੍ਰੇਮ ਸੇ ਬੋਲੋ, ਜੈ ਮਾਤਾ ਦੀ, ਜੈ ਮਾਤਾ ਦੀ, ਜੈਕਾਰਾ ਮਾਂ ਚਿੰਤਪੁਰਨੀ ਦਾ।
ਹਾਂ ਹਾਂ, ਸਰਦਾਰ ਜੀ ਆਪਣੀ ਮਾਤਾ ਬਣਾ ਦੋ ਆ ਤੇ ਲਿਖਣਾ ਦੂਜੀ ਬਸ ਤੇ ਲੱਗਣਾ ਤੇ ਲਿਖਣਾ ਕੰਮ
हम साथ हैं साथ।
2 ਮੀਟਰ ਤਾਰ।
ਆਪਾਂ chintpurni ਦਰਬਾਰ ਦੇ ਵਿੱਚ ਖੜ੍ਹੇ ਆਂ ਤੇ ਆਪਾਂ ਮੱਥਾ ਟੇਕ ਲਿਆ ਇੱਥੇ। ਤੇ ਇੱਥੇ ਤੁਹਾਨੂੰ ਇੱਕ ਗੱਲ ਦੱਸਦੇ ਹਾਂ ਕਿ ਜਿਹੜੀਆਂ ਸਾਹਮਣੇ ਆਪਾਂ ਨੂੰ ਨਜ਼ਰ ਆ ਰਹੀਆਂ ਆਹ ਮੌਲੀਆਂ ਬੰਨੀਆਂ ਹੋਈਆਂ, ਚੁੰਨੀਆਂ ਬੰਨੀਆਂ ਹੋਈਆਂ, ਤੇ ਜਿਹੜੇ ਲੋਕ ਇੱਥੇ ਆ ਕੇ ਸੁੱਖਾਂ ਸੁੱਖਦੇ ਆ ਉਹ ਇੱਥੇ ਆ ਕੇ ਮੌਲੀ ਬੰਨ੍ਹ ਦਿੰਦੇ ਆ ਤੇ ਜਦੋਂ ਉਹਨਾਂ ਦੀ ਸੁੱਖ ਪੂਰੀ ਹੋ ਜਾਂਦੀ ਆ ਤੇ ਉਹ ਮੌਲੀ ਖੋਲ੍ਹ ਜਾਂਦੇ ਆ। ਇਹ ਗੱਲਬਾਤ ਸੀਗੀ ਇੱਥੋਂ ਬਾਰੇ ਤੇ ਰੌਣਕ ਬਹੁਤ ਲੱਗੀ ਹੈ, ਸੋਹਣੀ ਗੱਲਬਾਤ ਹੈ। ਤੇ ਬਾਕੀ ਇੱਥੇ ਬਹੁਤੀ ਦੇਰ ਰੁਕਣ ਨਹੀਂ ਦਿੰਦੇ ਕਿਉਂਕਿ ਉਹ ਕਹਿੰਦੇ ਕਿ ਜਿਹੜੇ ਪੁਲਿਸ ਵਾਲੇ ਆ, ਪ੍ਰਸ਼ਾਸਨ, ਕਿ ਜ਼ਿਆਦਾ ਦੇਰ ਇੱਥੇ ਲੋਕ ਰੁਕਣਗੇ ਤਾਂ ਫਿਰ ਇੱਥੇ ਭੀੜ ਜ਼ਿਆਦਾ ਹੋ ਜੂਗੀ, ਇਕੱਠ ਜ਼ਿਆਦਾ ਹੋ ਜੂਗਾ। ਤੇ ਹੁਣ ਆਪਾਂ ਇੱਥੋਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਦੂਜੇ ਰਸਤੇ, ਮੇਨ ਰਸਤਾ ਹੋਰ ਹੈ ਅੰਦਰ ਆਉਣ ਦਾ ਤੇ ਬਾਹਰ ਜਾਣ ਲਈ ਹੋਰ ਰਸਤਾ ਹੈ। ਤੇ ਹੁਣ ਆਪਾਂ ਫਿਰ ਚੱਲਦੇ ਹਾਂ, ਮੱਥਾ ਟੇਕ ਲਿਆ, ਆਪਾਂ ਵੱਧਦੇ ਹਾਂ ਜੀ ਅੱਗੇ ਨੂੰ। ਆਓ ਵੀ ਚੱਲੀਏ। ਆਪਾਂ ਮੰਦਿਰ 'ਚ ਮੱਥਾ ਟੇਕ ਕੇ ਹੁਣ ਆ ਗਏ ਹਾਂ ਪਾਰਕਿੰਗ 'ਚ। ਪਾਰਕਿੰਗ ਇਹ ਬਹੁਤ ਵੱਡੀ ਹੈ ਤੇ ਇਹਦੇ ਬਾਹਰ ਕਾਫੀ ਐਕਟੀਵਿਟੀ ਇਦਾਂ ਦੀਆਂ ਹੈਗੀਆਂ, ਜਿਵੇਂ ਇਹਨੂੰ ਖੈਰ ਮੇਰਾ ਖਿਆਲ ਬੰਜੀ ਜੰਪਿੰਗ ਕਹਿੰਦੇ ਉਹ ਹੈ। ਤੇ ਇੱਧਰ ਹੋਰ ਜਵਾਕਾਂ ਦਾ ਨਿੱਕ ਸੁੱਕ, ਝੂਲੇ ਝਾਲੇ ਕਾਫੀ ਕੁਛ ਲੱਗਿਆ। ਤੇ ਆ ਨਿਆਣੇ ਖੜੇ ਆ ਵੀ ਸਾਨੂੰ ਵੀ ਝੂਟੇ ਕਦੋਂ ਮਿਲਣਗੇ।
ਇੱਥੇ ਇੱਕ ਭੂਤ ਬੰਗਲਾ ਵੀ ਹੈ।
ਇੱਥੇ ਇੱਕ ਭੂਤ ਬੰਗਲਾ ਵੀ ਹੈ ਸਾਹਮਣੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਉਹ ਸਾਹਮਣੇ ਲਿਖਿਆ ਭੂਤ ਬੰਗਲਾ। ਤੇ ਇੱਥੇ ਹੁਣ ਆਪਣੀ ਗੱਡੀ ਖੜੀ ਹੈ ਤੇ ਆਪਾਂ ਗੱਡੀ 'ਚ ਰੱਖਦੇ ਹਾਂ ਸਮਾਨ ਤੇ ਵੱਧਦੇ ਹਾਂ ਪਿੰਡ ਵੱਲੀ। ਠੀਕ ਹੈ ਵੀ ਚੱਲੀਏ। ਆਪਾਂ ਵਾਪਸੀ ਜਾਂਦੇ ਹਾਂ, ਚਾਹ ਦਾ ਵਿੱਢ ਫੇਰ ਵਿੱਢ ਲਿਆ ਕਿਉਂਕਿ ਸਾਨੂੰ ਇਹ ਹੋ ਗਿਆ ਕਿ ਫਿਰ ਸਾਰਾ ਕੁਝ ਸੀਗਾ ਕੋਲੇ, ਦੁੱਧ ਫੜ ਲਈਏ ਤੇ ਚਾਹ ਫੇਰ ਇੱਥੋਂ ਪੀ ਲੈਂਦੇ ਹਾਂ ਆਪਾਂ। ਤੇ ਆਪਾਂ ਫੇਰ ਚਾਹ ਪੀਣ ਲੱਗ ਗਏ। ਤੇ ਇੱਧਰ ਇੱਕ ਬਾਈ ਜੀ ਵੀ ਸਾਨੂੰ ਮਿਲ ਗਏ, ਇਹ ਲੁਧਿਆਣੇ ਤੋਂ ਹੈ ਤੇ ਪੈਦਲ ਜਾ ਰਹੇ ਆ chintpurni। ਬਾਈ ਜੀ ਕਹਿੰਦੇ 5-6 ਦਿਨ ਹੋ ਗਏ ਸਾਨੂੰ ਪੈਦਲ ਸਫ਼ਰ ਕਰਦੇ ਆ। ਤੇ ਬਾਕੀ ਸ਼ਰਧਾ ਦੀਆਂ ਗੱਲਾਂ ਹੁੰਦੀਆਂ ਸਾਰੀਆਂ, ਇਹ ਗੱਲਾਂ ਸ਼ਰਧਾ ਦੀਆਂ, ਭਗਤੀ ਦੀਆਂ ਤੇ ਪਿਆਰ ਦੀਆਂ ਹੁੰਦੀਆਂ। ਠੀਕ ਆ ਬਾਈ ਜੀ? ਹਾਂਜੀ।
ਹੁਣ ਅਸੀਂ ਚਾਹ ਪੀ ਲਈ ਹੈ ਤੇ ਚਾਹ ਵਧੀਆ ਲੱਗਿਆ ਪੀ ਕੇ, ਕਿਉਂਕਿ ਆਪਦੀ ਚਾਹ ਬਣਾਈ ਤਾਂ ਡੱਕ ਕੇ ਪੀ ਲੈਂਦਾ ਬੰਦਾ। ਤੇ ਹੁਣ ਆਪਾਂ ਚੱਲਦੇ ਆਂ, ਪਿੰਡ ਵੱਲ ਵੱਧਦੇ ਆਂ, ਕਿਉਂਕਿ 5 ਵਜੇ ਦਾ ਟਾਈਮ ਹੋ ਗਿਆ ਤੇ ਆਪਾਂ ਹਿਮਾਚਲ ਦੇ ਬਾਰਡਰ ਤੇ ਹੀ ਬੈਠੇ ਆਂ। ਬਸ ਉਹ ਤੋਂ ਬਾਅਦ ਪੰਜਾਬ ਤੋਂ ਬਾਅਦ ਹੁਸ਼ਿਆਰਪੁਰ ਹੋ ਕੇ ਤੇ ਜਾਂਦੇ ਆਂ ਪਿੰਡ ਵੱਲੀ।
ਤੇ ਲਗਭਗ ਅਸੀਂ 10 ਕੁ ਵਜੇ ਤੱਕ ਪਿੰਡ ਪਹੁੰਚ ਜਾਂਗੇ। ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਸਾਰਿਆਂ ਨੂੰ ਇਹ ਮੈਸੇਜ ਕਰ ਦਿੰਨੇ ਆ ਵੀ ਸਾਡੀ ਵੀਡੀਓ ਨੂੰ
ਰਿਕੁਐਸਟ ਕਰਦੇ ਆਂ।
ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
ਹੋ ਜਾਂਦਾ ਕਦੇ ਕਦੇ।
ਉਮੀਦ ਹੈ ਔਰ ਤੁਸੀਂ ਕਰੋਗੇ ਵੀ।
ਤੇ ਅੱਜ ਸਾਡਾ ਇਹ ਨਿੱਕਾ ਜਿਹਾ ਵਲੌਗ ਸੀਗਾ, ਇਹਦੇ 'ਚ ਜਵਾਕਾਂ ਨਾਲ ਪਿਕਨਿਕ ਵੀ ਅਸੀਂ ਮਨਾ ਲਈ, ਦਰਸ਼ਨ ਵੀ ਕਰ ਲਏ ਮਹਾਮਾਈ ਦੇ। ਠੀਕ ਹੈ ਜੀ, ਤੁਹਾਨੂੰ ਸਾਡਾ ਵਲੌਗ ਕਿਵੇਂ ਜਿਹਾ, ਕਿਹੋ ਜਿਹਾ ਲੱਗਿਆ, ਉਹ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਛੇਤੀ ਮਿਲਾਂਗੇ ਇੱਕ ਸੋਹਣੀ ਜੀ ਵੀਡੀਓ ਦੇ ਨਾਲ। ਤੰਦਰੁਸਤ ਰਹੋ, ਮਨਦਰੁਸਤ ਰਹੋ, ਖੁਸ਼ ਰਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਛੇਤੀ ਮਿਲਦੇ ਹਾਂ।
ਸਤਿ ਸ਼੍ਰੀ ਅਕਾਲ ਜੀ।